85 ਮੌਤਾਂ ਡੇਲੀ ਕੈਂਸਰ ਕਾਰਨ ਪੰਜਾਬ 'ਚ ਹੋ ਰਹੀਆਂ, ਜਿਹੜੀਆਂ ਹਾਈਲਾਈਟ ਨਹੀਂ ਕੀਤੀਆਂ ਜਾ ਰਹੀਆਂ। ਬਾਜ਼ਾਰ ਦੇ ਵਿੱਚ ਐਮਪੀ ਦੀ ਕਣਕ ਆਉਂਦੀ ਹੈਗੀ ਕਈ ਸਾਲਾਂ ਤੋਂ, ਉਹ ਨਕਲੀ ਐਮਪੀ ਦੀ ਕਣਕ ਆ ਰਹੀ ਹੈਗੀ ਹੈ। ਆਈਵੀਐਫ ਹਸਪੀਟਲ ਇੰਡੀਆ ਵਿੱਚ ਸਭ ਤੋਂ ਜ਼ਿਆਦਾ ਪੰਜਾਬ 'ਚ ਹੈ, 32% ਨਵੇਂ ਵਿਆਹੇ ਜੋੜਿਆਂ ਦੇ ਬੱਚੇ ਪੈਦਾ ਨਹੀਂ ਹੋ ਰਹੇ।
ਖੇਤੀ ਨੂੰ ਸਿਰਫ ਆਪਾਂ ਕਮਰਸ਼ੀਅਲ ਲੈ ਜਾਂਦੇ ਹਾਂ, ਮੁਨਾਫੇ ਵਾਸਤੇ ਲੈ ਜਾਂਦੇ ਹਾਂ, ਪਰ ਖੇਤੀ ਦੇ ਨਾਲ ਕਿਸਾਨ ਨੂੰ ਆਪਣੀ, ਆਪਣੇ ਪਰਿਵਾਰ ਦੀ, ਬੱਚਿਆਂ ਦੀ ਸਿਹਤ ਵੱਲ ਵੀ ਧਿਆਨ ਜ਼ਰੂਰ ਦੇਣਾ ਚਾਹੀਦਾ। ਖੇਤੀ ਸਿਹਤ ਲਈ ਵੀ ਜ਼ਰੂਰੀ ਹੋਣੀ ਚਾਹੀਦੀ ਆ। ਸੋ ਅੱਜ ਖੇਤੀ ਨੂੰ ਸਿਹਤ ਲਈ ਕਿਵੇਂ ਲਾਹੇਵੰਦ ਬਣਾਇਆ ਜਾ ਸਕਦਾ, ਇਸ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਸਰਦਾਰ ਇਕਬਾਲ ਸਿੰਘ ਸੰਧੂ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਉਹ ਮੌਜੂਦ ਨੇ, ਜਿਹੜੇ ਕਿ ਇੱਕ ਕੁਦਰਤੀ ਖੇਤੀ ਕਰ ਰਹੇ ਨੇ ਤੇ ਖੇਤੀ ਨੂੰ ਸਿਹਤ ਲਈ ਕਿਵੇਂ ਲਾਭਦਾਇਕ ਬਣਾਇਆ ਜਾ ਸਕਦਾ ਤੇ ਨਾਲ ਨਾਲ ਇਸ ਤੋਂ ਇਨਕਮ ਵੀ ਕਿਵੇਂ ਲਈ ਜਾ ਸਕਦੀ ਆ, ਉਸ ਚੀਜ਼ ਬਾਰੇ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਜਿੰਦ ਚੀਮਾ ਸਵਾਗਤ ਕਰਦਾ ਤੁਹਾਡਾ Jagatjit Group ਦੇ ਵਿੱਚ ਤੇ ਖੇਤੀ ਦੀ ਜਾਣਕਾਰੀ ਦੇ ਨਾਲ ਸੰਬੰਧਿਤ ਵੀਡੀਓਜ਼ ਦੇ ਵਿੱਚ। ਅੱਜ ਅਸੀਂ ਸਰਦਾਰ ਇਕਬਾਲ ਸਿੰਘ ਸੰਧੂ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ ਵਿਖੇ ਪਹੁੰਚੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਖੇਤੀ ਤੋਂ ਸਿਹਤ ਲਈ। ਸੋ ਕਿਵੇਂ ਆਪਣੀ ਖੇਤੀ ਜਿਹੜੀ ਪੋਲਿਊਟਡ ਹੋ ਰਹੀ ਹੈ, ਪ੍ਰਦੂਸ਼ਿਤ ਹੋ ਰਹੀ ਹੈ, ਉਸ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ Jagatjit Group ਦੇ ਵਿੱਚ ਜੀ।
ਮੈਂ ਵੀ ਤੁਹਾਡਾ ਸਵਾਗਤ ਕਰਦਾ ਜੀ, ਤੁਹਾਡਾ ਤੇ ਸਰੋਤਿਆਂ ਦਾ ਸਵਾਗਤ ਕਰਦਾ ਕਿ ਅੱਜ ਅਸੀਂ ਇਹ ਜਿਹੜੀ ਡਿਸਕਸ਼ਨ ਕਰਨ ਜਾ ਰਹੇ ਹਾਂ, ਇਹ ਸਾਡੇ ਪੰਜਾਬ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਪੰਜਾਬ ਜਿਹੜੇ ਦੇ ਵਿੱਚ ਸਭ ਤੋਂ ਜ਼ਿਆਦਾ ਹਸਪਤਾਲ ਸਾਡੇ ਦੇਸ਼ ਦੇ ਵਿੱਚ ਪੰਜਾਬ 'ਚ ਨੇ, ਦਵਾਈਆਂ ਦੀਆਂ ਦੁਕਾਨਾਂ ਵੀ ਸਭ ਤੋਂ ਵੱਧ ਪੰਜਾਬ 'ਚ ਨੇ, ਆਈਵੀਐਫ ਹਸਪੀਟਲ ਜਿਹੜੇ ਹੈਗੇ ਉਹ ਵੀ ਸਭ ਤੋਂ ਜ਼ਿਆਦਾ ਪੰਜਾਬ 'ਚ ਨੇ। ਉਹਦੇ ਨਾਲ ਇਹ ਦੇਖਣ ਨੂੰ ਲੱਗਦਾ ਵੀ ਸਾਰਾ ਪੰਜਾਬ ਜਿਹੜਾ ਹੈਗਾ ਉਹ ਬਿਮਾਰ ਹੈਗਾ।
ਜੀ।
90% ਬੱਚੇ, ਬਜ਼ੁਰਗ, ਮਾਤਾਵਾਂ ਜਿਹੜੇ ਹੈਗੇ ਇਸ ਟਾਈਮ ਬਿਮਾਰ ਹੈ ਔਰ ਸਾਰੇ ਹਸਪਤਾਲ ਜਿਹੜੇ ਭਰੇ ਪਏ ਆ ਔਰ ਹਸਪਤਾਲ ਵਾਲੇ, ਦਵਾਈਆਂ ਦੀ ਦੁਕਾਨਾਂ ਵਾਲੇ ਸਾਡੇ ਪੰਜਾਬੀਆਂ ਦੀ ਲੁੱਟ ਕਰ ਰਹੇ ਆ ਔਰ ਪੰਜਾਬ ਸਾਡਾ ਬਰਬਾਦ ਹੋ ਰਿਹਾ।
ਜੀ।
ਇਹੀ ਕਾਰਨ ਹੈ ਕਿ ਮੈਂ ਜਿਹੜਾ ਹੈਗਾ ਕੁਦਰਤੀ ਖੇਤੀ ਵੱਲ ਆਇਆ। ਕੁਦਰਤੀ ਖੇਤੀ ਹੀ ਸਾਡੀ ਸਿਹਤ ਨੂੰ ਬਣਾਈ ਰੱਖ ਸਕਦੀ ਹੈ। ਜੇ ਸਾਡੀ ਸਿਹਤ ਨਹੀਂ ਤਾਂ ਕੁਛ ਵੀ ਨਹੀਂ, ਪੈਸੇ ਨਾਲ ਅਸੀਂ ਸਿਹਤ ਨਹੀਂ ਖਰੀਦ ਸਕਦੇ। ਮੈਂ ਉਸ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਤਾਂ ਜੋ ਜਿਹੜੇ ਕਿਸਾਨ ਪੰਜਾਬ ਦੇ ਵਿੱਚ ਕੁਦਰਤੀ ਖੇਤੀ ਕਰਨ।
ਜੀ।
ਲੋੜ ਹੈ, ਸਮੇਂ ਦੀ ਲੋੜ ਹੈਗੀ ਹੈ, ਕਿਉਂਕਿ ਸਾਡੀ ਜ਼ਮੀਨ ਜਿਹੜੀ ਹੈ ਉਹ ਜ਼ਹਿਰਾਂ ਪਾ ਕੇ, ਖਾਦਾਂ ਪਾ ਕੇ, ਅੱਗਾਂ ਲਾ ਕੇ ਔਰ ਫਲੱਡ ਇਰੀਗੇਸ਼ਨ ਕਰਕੇ ਕਰਕੇ ਬੰਜਰ ਹੋ ਰਹੀ ਹੈ।
ਜੀ। ਜੀ।
ਪਾਣੀ ਜਿਹੜਾ ਹੈਗਾ ਉਹ ਸਾਡਾ ਨੀਚੇ ਜਾ ਰਿਹਾ ਹੈਗਾ। ਲੱਖਾਂ ਰੁਪਏ ਦਾ ਖਰਚਾ ਇੱਕ ਕਿਸਾਨ ਜਿਹੜਾ ਇੱਕ ਟਿਊਬਵੈੱਲ 'ਤੇ ਲਾ ਰਹੇ, ਲੱਖਾਂ ਸਾਡੇ ਟਿਊਬਵੈੱਲ ਨੇ, ਕਰੋੜਾਂ ਦੇ ਵਿੱਚ ਸਾਡਾ ਜਿਹੜਾ ਟਿਊਬਵੈੱਲ 'ਤੇ ਖਰਚਾ ਹੋ ਰਿਹਾ।
ਜੀ।
ਔਰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਸਾਡਾ ਜਿਹੜਾ ਬਹੁਤ ਸਾਰਾ ਖਰਚਾ ਜਿਹੜਾ ਉਹ ਜ਼ਹਿਰਾਂ 'ਤੇ ਖਾਦਾਂ 'ਤੇ ਹੋ ਰਿਹਾ।
ਦਵਾਈਆਂ 'ਤੇ। ਜੀ।
ਜੇ ਅਸੀਂ ਇਸ ਤੋਂ ਬਚਣਾ ਹੈਗਾ ਤਾਂ ਅਸੀਂ ਕੁਦਰਤੀ ਖੇਤੀ ਵੱਲ ਆ ਜਾਈਏ, ਇਹ ਸਾਡੇ ਖਰਚੇ ਬਚਣਗੇ, ਕਿਸਾਨ ਦੀ ਆਮਦਨ ਤਾਂ ਹੀ ਵਧੇਗੀ, ਤਾਂ ਹੀ ਕਿਸਾਨ ਸਾਰੇ ਪੰਜਾਬ ਦੀ ਹੈਲਥ ਠੀਕ ਹੋਏਗੀ।
ਜੀ। ਸੋ ਗੱਲ ਕਰਦੇ ਹਾਂ ਜੀ ਸ਼ੁਰੂਆਤ ਤੋਂ। ਸਭ ਤੋਂ ਮੈਨੂੰ ਪਤਾ ਲੱਗਿਆ ਸਰਦਾਰ ਸਾਹਿਬ ਜਿਹੜੇ ਉਹ ਚੰਗੇ ਅਹੁਦੇ ਤੋਂ ਗੌਰਮੈਂਟ ਦੇ ਵਿੱਚੋਂ ਰਿਟਾਇਰ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਸਿਹਤ ਸੰਭਾਲਣ ਲਈ ਇਹ ਜਿਹੜਾ ਕਦਮ ਚੁੱਕਿਆ ਤੇ ਇਹ ਬਹੁਤ ਸਾਰੇ ਨੌਜਵਾਨਾਂ ਨੂੰ ਜਾਂ ਜਿਹੜੇ ਅਗਾਂਹਵਧੂ ਕਿਸਾਨ ਨੇ ਉਹਨਾਂ ਨੂੰ ਵੀ ਇਸ ਖੇਤੀ ਵੱਲ ਜਿਹੜਾ ਪ੍ਰੇਰਿਤ ਕਰ ਰਹੇ ਨੇ, ਟ੍ਰੇਨਡ ਵੀ ਕਰ ਰਹੇ ਨੇ ਤੇ ਇਸ ਦੀ ਜਿਹੜੀ ਨੌਲੇਜ ਹੈ, ਕਲਾਸਿਸ ਨੇ, ਉਹ ਵੀ ਲਾ ਰਹੇ ਨੇ। ਸਰਦਾਰ ਸਾਹਿਬ, ਗੱਲ ਕਰਦੇ ਹਾਂ ਸ਼ੁਰੂਆਤ ਦੀ। ਇੱਕ ਜਿਹੜਾ ਮੋੜ ਸਟੈਪ ਲੈਣਾ ਹੁੰਦਾ ਸਟਾਰਟਿੰਗ ਦੇ ਵਿੱਚ, ਸਭ ਤੋਂ ਪਹਿਲਾਂ ਉਹ ਔਖਾ ਹੁੰਦਾ ਤੇ ਜਿਹੜੇ ਲੋਕ ਨੇ ਆਲੇ ਦੁਆਲੇ ਵਾਲੇ ਉਹ ਵੀ ਉਸ ਸਟੈਪ ਨੂੰ ਜਿਹੜਾ ਉਹ 'ਤੇ ਨੁਕਤਾਚੀਨੀ ਕਰਦੇ ਨੇ, ਹੈ ਨਾ, ਕਹਿੰਦੇ ਆ ਕੁਛ। ਉਹ ਸਟੈਪ ਤੁਸੀਂ ਕਿਵੇਂ ਇਹ ਲਿਆ ਤੇ ਕੀ ਰਿਐਕਸ਼ਨ ਸੀਗੇ ਜਾਂ ਏਰੀਏ ਦੇ ਲਾ ਲਓ ਜਾਂ ਪਰਿਵਾਰ ਦੇ ਲਾ ਲਓ, ਤੇ ਕਿੱਦਾਂ ਤੁਸੀਂ ਇਸ ਨੂੰ ਅੱਗੇ ਮੂਵ ਔਨ ਕੀਤਾ ਜੀ?
ਇਹ ਸਟੈਪ ਲੈਣਾ ਹੀ ਪਹਿਲਾਂ ਬਹੁਤ ਮੁਸ਼ਕਲ ਹੈਗਾ ਕਿਸਾਨ ਲਈ, ਕਿਉਂਕਿ ਕਿਸਾਨ ਜਿਹੜਾ ਹੈਗਾ ਉਹ ਕਮਰਸ਼ੀਅਲਾਈਜ਼ ਖੇਤੀ ਕਰ ਰਿਹਾ, ਆਮਦਨ ਲਈ ਖੇਤੀ ਕਰ ਰਿਹਾ ਹੈਗਾ, ਉਸਨੇ ਆਪਣੇ ਖਰਚੇ ਵਧਾ ਲਏ ਆ।
ਜੀ। ਜੀ। ਜੀ।
ਇਹਦੇ 'ਚ ਕੋਈ ਸ਼ੱਕ ਨਹੀਂ, ਜਦੋਂ ਅੱਜ ਤੋਂ 50 ਸਾਲ ਪਹਿਲਾਂ ਥੋੜ੍ਹੀ ਜਿਹੀ ਖਾਦ ਪਾ ਕੇ ਕਿਸਾਨ ਨੇ ਖੇਤੀ ਕਰੀ ਤਾਂ ਉਹਦਾ ਜਿਹੜੀ ਯੀਲਡ ਸੀ, ਉਹਦਾ ਝਾੜ ਵਧਿਆ।
ਹੂੰ। ਜੀ। ਜੀ।
ਪਰ ਇਸ ਸਮੇਂ ਜਿਹੜਾ ਝਾੜ, ਬਹੁਤ ਜ਼ਿਆਦੀਆਂ ਖਾਦਾਂ ਵੱਧ ਗਈਆਂ ਨੇ, ਜ਼ਹਿਰਾਂ ਵੱਧ ਗਈਆਂ ਨੇ, ਪਰ ਲੇਕਿਨ ਝਾੜ ਨਹੀਂ ਵਧ ਰਿਹਾ।
ਜੀ।
ਖਰਚੇ ਵੱਧ ਰਹੇ ਨੇ, ਆਮਦਨ ਨਹੀਂ ਵਧ ਰਹੀ।
ਜੀ।
ਜੇ ਕਿਸਾਨ ਕੁਦਰਤੀ ਖੇਤੀ ਵੱਲ ਆਉਣਾ ਸ਼ੁਰੂ ਕਰ ਦੇਗਾ, ਜੇ ਉਹ ਆਪਣੀ ਜਿਹੜਾ ਹੈਗਾ ਖੇਤੀ ਕਰਨ ਦਾ ਢੰਗ ਬਦਲ ਦੇਗਾ, ਤਾਂ ਖਰਚੇ ਘਟਣਗੇ, ਉਹਦੀ ਆਮਦਨ ਵਧੇਗੀ, ਸਿਹਤ ਠੀਕ ਹੋਏਗੀ, ਪੰਜਾਬ ਬਚੇਗਾ, ਪੰਜਾਬ ਤਰੱਕੀ ਕਰੇਗਾ। ਲੋੜ ਹੈ ਪੰਜਾਬ ਨੂੰ ਜਿਹੜਾ ਹੈਗਾ ਜਿਹੜਾ ਜ਼ਹਿਰ ਮੁਕਤ ਖੇਤੀ ਕਰਨ ਦੀ।
ਜੀ।
ਮੈਂ ਉਦਾਹਰਨ ਦੇਣਾ ਵੀ ਬਿਨਾਂ ਜ਼ਹਿਰਾਂ ਤੋਂ ਖੇਤੀ ਹੋ ਸਕਦੀ ਹੈ, ਬਿਨਾਂ ਕੀਟ ਜਿਨ੍ਹਾਂ ਨੂੰ ਅਸੀਂ ਮਾਰਦੇ ਹਾਂ ਜ਼ਹਿਰਾਂ ਨਾਲ, ਉਹਨਾਂ ਤੋਂ ਖੇਤੀ ਨਹੀਂ ਹੋ ਸਕਦੀ।
ਜੀ।
ਇਸ ਟਾਈਮ ਜਿਹੜਾ ਹੈਗਾ ਸਾਡੇ ਇਹਦੇ ਐਟਮੋਸਫੀਅਰ ਦੇ ਪੰਜਾਬ ਦੇ ਹਰਿਆਣੇ ਵਿੱਚ 205 ਕੀਟ ਰਿਕੋਗਨਾਈਜ਼ ਕੀਤੇ ਗਏ ਆ, ਜਿਸ ਦੇ ਵਿੱਚੋਂ ਜਿਹੜੇ ਹੈਗੇ ਨੇ 162 ਕੀਟ ਜਿਹੜੇ ਨੇ ਉਹ ਮਾਸਾਹਾਰੀ ਨੇ, ਦੂਸਰੇ 43 ਕੀਟ ਜਿਹੜੇ ਨੇ ਉਹ ਸ਼ਾਕਾਹਾਰੀ ਨੇ।
ਜੀ। ਜੀ।
ਤਾਂ ਜਿਹੜੇ ਸਾਡੇ 162 ਸਾਡੇ ਮਾਸਾਹਾਰੀ ਨੇ, ਉਹਨਾਂ ਨੇ ਮੀਟ ਖਾਣਾ ਹੈਗਾ।
ਜੀ।
ਤਾਂ 43 ਜਿਹੜੇ ਸ਼ਾਕਾਹਾਰੀ ਹੈ ਉਹਨਾਂ ਨੂੰ ਖਾਣਗੇ, ਤਾਂ ਸਾਨੂੰ ਸਪਰੇਅ ਕਰਨ ਦੀ ਲੋੜ ਹੀ ਨਹੀਂ ਹੈਗੀ।
ਜੀ। ਜੀ।
ਖਾਣ ਵਾਲੇ 162 ਨੇ, ਜਿਨ੍ਹਾਂ ਨੂੰ ਖਾਣਾ ਉਹ 43 ਨੇ, ਉਹ ਆਪਣਾ ਉਹ 4 ਗੁਣਾ ਵੱਧ ਨੇ।
ਚਾਰ ਗੁਣਾ ਵੱਧ,
ਕਿਸਾਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ। ਕਦੀ ਵੀ ਕੀਟਾਂ ਨੂੰ ਮਾਰਨ ਵਾਸਤੇ ਜ਼ਹਿਰ ਨਹੀਂ ਛਿੜਕਣੀ ਚਾਹੀਦੀ। ਜ਼ਹਿਰਾਂ ਤੋਂ ਬਿਨਾਂ ਖੇਤੀ ਹੋ ਸਕਦੀ ਹੈ, ਕੀਟਾਂ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ।
ਜੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਜੇਕਰ ਇਹ ਮਾਸਾਹਾਰੀ ਕੀਟ ਨੇ, ਇਹ ਸ਼ਾਕਾਹਾਰੀ ਨੂੰ ਖਾ ਜਾਣਗੇ, ਮਤਲਬ ਜਿਹੜੇ ਪੱਤਿਆਂ ਦਾ ਨੁਕਸਾਨ ਕਰਦੇ ਆ ਜਾਂ ਹੋਰ ਨੁਕਸਾਨ ਕਰਦੇ ਆ, ਇਹ ਜਿਹੜੇ ਕੀਟ ਨੇ ਇਹ ਬੈਲੈਂਸ ਕਰ ਲੈਣਗੇ ਆਪਣੇ ਆਪ ਨੂੰ ਖੇਤੀ ਦੇ ਵਿੱਚ।
ਜੀ, ਬਿਲਕੁਲ ਬੈਲੈਂਸ ਕਰ ਲੈਣਗੇ। ਕੀਟ ਜਿੰਨਾ ਨੁਕਸਾਨ ਕਰਨਗੇ ਉਸ ਤੋਂ ਬਾਅਦ ਫਾਇਦਾ ਵੀ ਕਰਨਗੇ।
ਜੀ।
ਉਹ ਆਪਣਾ ਸਾਈਕਲ ਕੰਪਲੀਟ ਕਰਕੇ ਕੀਟ ਜਿਹੜਾ ਹੈਗਾ ਉਹ ਚਲਾ ਜਾਏਗਾ, ਖਤਮ ਹੋ ਜਾਏਗਾ। ਤਾਂ ਇੱਕ ਇਹ ਵੀ ਹੈਗਾ ਵੀ ਜਿਹੜੇ ਅਸੀਂ ਇਹ ਸੋਚਦੇ ਹੈਗੇ ਆ ਵੀ ਕੀਟਾਂ ਨੂੰ ਮਾਰ ਦਿਆਂਗੇ, ਜਦੋਂ ਤੁਸੀਂ ਕੀਟਾਂ ਨੂੰ ਮਾਰਦੇ ਤਾਂ ਤੁਹਾਡੇ ਜਿਹੜੇ ਮਾਸਾਹਾਰੀ ਕੀਟ ਆ ਉਹ ਵੀ ਨਾਲ ਮਰ ਜਾਂਦੇ ਆ, ਤੁਹਾਡਾ ਨੁਕਸਾਨ ਹੁੰਦਾ।
ਜੀ। ਉਹ ਵੀ ਮਰ ਜੀ।
ਇਸ ਕਰਕੇ ਕੀਟਾਂ ਨੂੰ ਮਾਰਨਾ ਨਹੀਂ ਚਾਹੀਦਾ, ਉਹਨਾਂ ਨੂੰ ਸਾਈਕਲ ਕੰਪਲੀਟ ਕਰਨਾ ਚਾਹੀਦਾ। ਉਹ ਤੁਹਾਡਾ ਨੁਕਸਾਨ ਨਹੀਂ ਕਰਨਗੇ, ਤੁਹਾਡਾ ਫਾਇਦਾ ਹੀ ਕਰਕੇ ਜਾਣਗੇ। ਇਸ ਵਾਸਤੇ ਜ਼ਹਿਰਾਂ ਤੋਂ ਮੁਕਤ ਖੇਤੀ, ਪਹਿਲਾਂ ਤਾਂ ਜ਼ਹਿਰਾਂ ਦੀ ਜ਼ਰੂਰਤ ਹੀ ਨਹੀਂ।
ਜੀ।
ਕਿਸਾਨ ਜਿਹੜਾ ਹੈਗਾ ਉਹ, ਮੈਂ ਉਹਨਾਂ ਨੂੰ ਐਫੀਡੇਵਿਟ ਦੇਣ ਨੂੰ ਤਿਆਰ ਹਾਂ ਵੀ ਕੀਟ ਤੁਹਾਡਾ ਨੁਕਸਾਨ ਨਹੀਂ ਕਰਨਗੇ, ਜ਼ਹਿਰਾਂ ਬੰਦ ਕਰੋ, ਆਪਦੇ ਖਰਚੇ ਜਿਹੜੇ ਹੈਗੇ ਆ। ਜ਼ਹਿਰ ਖੁਦ ਵੀ ਜਿਹੜੀਆਂ ਜ਼ਹਿਰਾਂ ਹੈਗੀਆਂ ਉਹ ਜਦੋਂ ਕੋਈ ਸਪਰੇਅ ਕਰਦਾ ਹੈਗਾ ਜਾਂ ਸਪਰੇਅ ਹੋਈ ਜਾਂਦੀ ਹੈ ਤਾਂ ਉਹਦੇ 'ਚ ਜਿਹੜਾ ਹੈਗਾ ਸਾਡੇ ਆਲੇ ਦੁਆਲੇ ਦਾ ਸਾਡਾ ਆਪਦਾ ਨੁਕਸਾਨ ਹੁੰਦਾ, ਉਸ ਤੋਂ ਵੀ ਬਚਣਾ ਚਾਹੀਦਾ।
ਜੀ। ਜੀ।
ਇਹੀ ਕਾਰਨ ਹੈ ਜਿਹੜਾ ਜ਼ਹਿਰਾਂ ਕਰਕੇ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਕੈਂਸਰ ਹੈਗਾ ਉਹ ਬਹੁਤ ਜ਼ਿਆਦਾ ਹੈਗਾ।
ਜੀ।
85 ਮੌਤਾਂ ਡੇਲੀ ਕੈਂਸਰ ਕਾਰਨ ਪੰਜਾਬ 'ਚ ਹੋ ਰਹੀਆਂ, ਜਿਹੜੀਆਂ ਹਾਈਲਾਈਟ ਨਹੀਂ ਕੀਤੀਆਂ ਜਾ ਰਹੀਆਂ।
ਜੀ।
ਜੇ ਅੱਜ ਅਸੀਂ ਨਸ਼ਾ ਨੂੰ ਕਹਿੰਦੇ ਹਾਂ ਵੀ ਨਸ਼ਾ ਪੰਜਾਬ ਨੂੰ ਖਾ ਗਿਆ, ਤਾਂ ਜ਼ਹਿਰਾਂ ਵੀ ਪੰਜਾਬ ਨੂੰ ਖਾ ਗਈਆਂ।
ਜੀ। ਜੀ।
ਸਾਡੇ ਕੈਂਸਰ ਹੋ ਗਿਆ, ਸਾਨੂੰ ਬਲੱਡ ਪ੍ਰੈਸ਼ਰ ਹੋ ਗਿਆ, ਸਾਨੂੰ ਸ਼ੂਗਰ ਹੋ ਗਈ ਹੈ, ਅਸੀਂ ਬਿਮਾਰ ਹਾਂ।
ਜੀ।
90% ਪੰਜਾਬ ਬਿਮਾਰ ਹੈ। ਔਰ IVF hospital India ਵਿੱਚ ਸਭ ਤੋਂ ਜ਼ਿਆਦਾ ਪੰਜਾਬ 'ਚ ਹੈ। 32% ਨਵੇਂ ਵਿਆਹੇ ਜੋੜਿਆਂ ਦੇ ਬੱਚੇ ਪੈਦਾ ਨਹੀਂ ਹੋ ਰਹੇ।
ਜੀ।
ਤਾਂ ਇਹ ਸਾਰਾ ਕਾਰਨ ਰਸਾਇਣਿਕ ਖੇਤੀ ਦਾ ਹੈ, ਖਾਦਾਂ ਦਾ ਹੈ ਔਰ ਜ਼ਹਿਰਾਂ ਦਾ ਹੈ। ਮੇਰੀ ਪੁਰਜੋਰ ਬੇਨਤੀ ਹੈਗੀ ਹੈ ਪੰਜਾਬ ਦੇ ਨਿਵਾਸੀਆਂ ਨੂੰ ਵੀ ਇਹ ਜਿਹੜੀਆਂ ਹੈਗੀਆਂ ਪਹਿਲਾਂ ਜ਼ਹਿਰਾਂ ਤੋਂ ਬਚੀਏ, ਫਿਰ ਖਾਦਾਂ ਹੌਲੀ ਹੌਲੀ ਘਟਾ ਕੇ ਕਿਵੇਂ ਵਾਪਸ ਆਉਣਾ ਹੈ, ਮੈਂ ਉਸ 'ਤੇ ਵੀ ਗੱਲ ਕਰਾਂਗਾ।
ਜੀ। ਸਪਰੇਅ ਤੋਂ ਬਿਨਾਂ, ਮਤਲਬ ਕੀਟ ਮਾਰੇ ਬਿਨਾਂ ਆਪਾਂ ਖੇਤੀ ਕਰ ਸਕਦੇ ਹਾਂ। ਦੂਸਰਾ ਜਿਹੜਾ ਮੇਨ ਖਰਚਾ ਵੀ ਲਾ ਲਈਏ ਜਾਂ ਆਪਣੀ ਜ਼ਹਿਰ ਵੀ ਲਾ ਲਈਏ ਖਾਦਾਂ ਦੀ ਹੈ, ਜਿਹੜੀਆਂ ਆਪਾਂ ਬਾਹਰਲੀਆਂ ਖਾਦਾਂ ਪਾ ਰਹੇ ਹਾਂ, ਆਪਣੀਆਂ ਘਰ ਦੀਆਂ ਖਾਦਾਂ ਛੱਡ ਕੇ ਬਾਹਰਲੀਆਂ ਖਾਦਾਂ ਪਾ ਰਹੇ ਹਾਂ, ਉਹਨਾਂ ਬਾਰੇ ਜ਼ਰੂਰ ਦੱਸੋ ਕਿ ਉਹਨਾਂ ਦੇ ਵਿੱਚ ਕਿਸਾਨ ਦੀ ਲੁੱਟ ਕਿਵੇਂ ਹੋ ਰਹੀ ਹੈ ਤੇ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਕਿਹੜੀਆਂ ਹੋਰ ਚੀਜ਼ਾਂ ਵਰਤੀਆਂ ਜਾ ਸਕਦੀਆਂ।
ਦੇਖੋ, ਇਸ ਟਾਈਮ ਕਿਸਾਨ ਜਿਹੜਾ ਹੈਗਾ ਸੀ, ਜਦੋਂ ਉਹਨੇ ਸ਼ੁਰੂ ਕੀਤੀ ਸੀ ਤੇ ਉਹ ਕੁਝ ਕਿਲੋ ਖਾਦ ਪਾ ਕੇ ਜਿਹੜਾ ਹੈਗਾ ਸੀ ਉਹਨੂੰ ਅੱਛੀ ਯੀਲਡ ਮਿਲੀ।
ਜੀ।
ਔਰ ਇਸ ਟਾਈਮ ਕਿਸਾਨ ਜਿਹੜਾ ਹੈਗਾ ਉਹ ਜੇ ਅਸੀਂ ਦੇਖੀਏ ਦੋ ਦੋ ਬੋਰੀਆਂ DAP ਦੀ ਪਾਉਣ ਲੱਗ ਗਏ ਨੇ, ਤਾਂ ਅੱਠ ਅੱਠ ਬੋਰੀਆਂ ਇੱਕ ਫਸਲ ਦੇ ਵਿੱਚ ਜਿਹੜੀ ਯੂਰੀਆ ਪਾਉਣ ਲੱਗ ਗਏ ਨੇ।
ਜੀ। ਜੀ।
ਔਰ ਈਵਨ ਜਿਹੜੇ ਅਸੀਂ ਆਲੂ ਖਾ ਰਹੇ ਹਾਂ, ਜਲੰਧਰ ਦਾ ਏਰੀਆ ਹੈਗਾ, 20 ਤੋਂ 25 ਬੋਰੀਆਂ ਖਾਦਾਂ ਦੇ ਨਾਲ ਜਿਹੜੇ ਆਲੂ ਉਗਾਏ ਜਾਂਦੇ ਆ।
ਜੀ। ਜੀ।
ਤੇ ਅੱਜ ਮੈਂ ਤੁਹਾਨੂੰ ਇਹ ਵੀ ਦਿਖਾਵਾਂਗਾ ਜਿਹੜੇ ਮੇਰੇ organic ਆਲੂ ਉਗਾਏ ਹੋਏ ਨੇ, ਉਹ ਇੰਨੇ ਟੇਸਟੀ ਤੇ ਇੰਨੇ ਅੱਛੇ ਨੇ ਵੀ ਤੁਸੀਂ ਜੇ organic ਆਲੂ ਉਗਾਓਗੇ, ਕਿਵੇਂ ਉਗਾਉਣੇ ਆ, ਉਹਨਾਂ ਬਾਰੇ ਵੀ ਮੈਂ ਦੱਸਾਂਗਾ।
ਜੀ। ਜੀ।
ਹਰੇਕ ਚੀਜ਼ ਬਹੁਤ ਸੌਖੀ ਹੈਗੀ ਹੈ, ਥੋੜ੍ਹਾ ਜਿਹਾ ਆਪਣਾ ਖੇਤੀ ਦਾ ਢੰਗ ਬਦਲਣ ਦੀ ਲੋੜ ਹੈ, ਖਾਦਾਂ ਤੋਂ ਤੇ ਜ਼ਹਿਰਾਂ ਤੋਂ ਬਚਿਆ ਜਾ ਸਕਦਾ ਹੈਗਾ। ਉਹ ਇਸ ਤਰ੍ਹਾਂ ਜਿਵੇਂ ਤੁਸੀਂ ਕਿਹਾ ਵੀ ਕਿਵੇਂ ਬਚਿਆ ਜਾਏਗਾ, ਸਾਨੂੰ ਪਹਿਲਾਂ ਇਹ ਹੈਗਾ ਸਮੇਂ ਦੀ ਲੋੜ ਹੈਗੀ ਹੈ, ਜ਼ਮੀਨ ਲੈਵਲ ਹੋਣੀ ਚਾਹੀਦੀ ਹੈ।
ਜੀ।
ਦੂਸਰਾ, ਸਾਡੀ ਜ਼ਮੀਨ ਦੇ ਜਿਹੜਾ ਜ਼ਿਆਦਾ ਪਾਣੀ ਲਾ ਕੇ, ਕੱਦੂ ਮਾਰ ਕੇ ਜਿਹੜੀ ਅਸੀਂ ਪੈਡੀ ਲਗਾ ਰਹੇ ਹਾਂ, ਹਾਰਡ ਪੈਨ ਹੋ ਗਿਆ।
ਜੀ।
ਹਾਰਡ ਪੈਨ ਜਿਹੜਾ ਹੈਗਾ ਉਹ 7 ਇੰਚ ਤੋਂ ਲੈ ਕੇ 18 ਇੰਚ ਤੱਕ ਹੋ ਗਿਆ। ਉਹਨੂੰ ਤੋੜਨ ਵਾਸਤੇ ਇੱਕ ਸਬ ਸੋਇਲਰ ਹਲ ਹੁੰਦਾ ਜਿਹੜਾ ਕਿ 30 ਇੰਚ ਘੱਟੋ ਘੱਟ ਡੂੰਘਾ ਜਾਣਾ ਚਾਹੀਦਾ ਹੈ। ਉਸ ਨਾਲ ਸਾਨੂੰ ਹਾਰਡ ਪੈਨ ਬ੍ਰੇਕ ਕਰਕੇ ਜਿਹੜਾ ਉੱਪਰਲਾ ਪਾਣੀ ਹੈ ਉਹ ਹੇਠਾਂ ਜਾਵੇ, ਹੇਠਲਾ ਪਾਣੀ ਉੱਪਰ ਨੂੰ ਆਵੇ, ਉੱਪਰਲੀ ਹਵਾ ਹੇਠਾਂ ਜਾਵੇ, ਹੇਠਲੀ ਹਵਾ ਉੱਪਰ ਨੂੰ ਆਵੇ, ਸਾਡੀ ਏਰੀਏਸ਼ਨ ਹੋ ਜੇ ਜ਼ਮੀਨ ਦੀ, ਸੋਇਲ ਦੀ ਏਰੀਏਸ਼ਨ ਹੋਣੀ ਚਾਹੀਦੀ, ਹਾਰਡ ਪੈਨ ਤੋੜਨ ਦੀ ਲੋੜ ਹੈ।
ਜੀ।
ਤੀਸਰਾ ਸਾਨੂੰ ਲੋੜ ਹੈ ਜਿਹੜਾ ਜਿੰਨੀਆਂ ਜਿਵੇਂ ਅਸੀਂ ਅੱਜ ਅਸੀਂ ਸਬਜ਼ੀਆਂ ਬੈੱਡ 'ਤੇ ਬੀਜਣ ਲੱਗ ਗਏ ਹਾਂ, ਅਸੀਂ ਮੱਕੀ ਬੈੱਡ 'ਤੇ ਬੀਜਣ ਲੱਗ ਗਏ ਹਾਂ।
ਜੀ। ਜੀ।
ਸਮੇਂ ਦੀ ਲੋੜ ਹੈਗੀ ਹੈ, ਜਿੰਨੀਆਂ ਫਸਲਾਂ ਹੈਗੀਆਂ ਉਹ ਬੈੱਡ 'ਤੇ ਬੀਜਣ ਦੀ ਲੋੜ ਹੈ। ਆਹ ਬੈੱਡ ਹੈਗਾ ਔਰ ਇਹ ਸਾਈਡ 'ਤੇ ਖਾਲੀਆਂ ਹੈਗੀਆਂ ਨੇ, ਕਿਉਂਕਿ ਜਦੋਂ ਅਸੀਂ ਬੈੱਡ ਬਣਾਵਾਂਗੇ ਤਾਂ ਪਾਣੀ ਜਿਹੜਾ ਹੈਗਾ ਅਸੀਂ ਦੋ ਚੀਜ਼ਾਂ ਨੂੰ ਦਿੰਦੇ ਹਾਂ, ਪਲਾਂਟ ਨੂੰ ਦਿੰਦੇ ਹਾਂ ਤੇ ਸੋਇਲ ਨੂੰ ਦਿੰਦੇ ਹਾਂ।
ਜੀ। ਜੀ।
ਜੇ ਤੁਸੀਂ ਪਾਣੀ ਜਿਵੇਂ ਫਲੱਡ ਇਰੀਗੇਸ਼ਨ ਕਰਦੇ ਜੇ ਤਾਂ ਪਾਣੀ ਜਿਹੜਾ ਹੈਗਾ ਕਿਸਾਨ ਨੂੰ ਸਮਝਣਾ ਚਾਹੀਦਾ, ਉਹ ਸਾਡੇ ਪਲਾਂਟ ਵਾਸਤੇ ਤੇ ਸੋਇਲ ਵਾਸਤੇ ਜ਼ਹਿਰ ਹੈ। ਉਹਨੂੰ ਮੋਇਸਚਰ ਦੀ ਲੋੜ ਹੈ, ਅਸੀਂ ਉਹਨੂੰ ਜਿਹੜਾ ਫਲੱਡ ਇਰੀਗੇਸ਼ਨ ਦੇ ਰਹੇ ਹਾਂ, ਪਾਣੀ ਜਿਹੜਾ ਦੇ ਰਹੇ ਹਾਂ, ਜ਼ਹਿਰ ਦੇ ਰਹੇ ਹਾਂ, ਉਹਦੇ ਨਾਲ ਸਾਡੇ ਪਲਾਂਟ ਤੇ ਸੋਇਲ ਸਾਡੀ ਡੈਮੇਜ ਹੁੰਦੀ ਹੈ। ਸੋਇਲ ਦੇ ਵਿੱਚ ਮਾਈਕਰੋਜ਼ ਹੁੰਦੇ ਆ, ਜਦੋਂ ਤੁਸੀਂ ਫਲੱਡ ਇਰੀਗੇਸ਼ਨ ਕਰਦੇ ਜੇ ਤਾਂ ਉਹ ਮਾਈਕਰੋਜ਼ ਮਰ ਜਾਂਦੇ, ਜਿਹੜੇ ਕਿ ਮਾਈਕਰੋਜ਼ ਸਾਡੀਆਂ ਜਿਹੜੀਆਂ ਮਿਨਰਲ ਨੇ, ਰਾ ਮਿਨਰਲ ਨੇ, ਉਹਨੂੰ ਪਲਾਂਟ ਡਾਈਟ 'ਚ ਕਨਵਰਟ ਕਰਕੇ ਸਾਨੂੰ ਦਿੰਦੇ ਆ।
ਜੀ।
ਉਹ ਅਸੀਂ ਇਸ ਟਾਈਮ ਜਿਹੜਾ ਹੈਗਾ ਸਾਨੂੰ ਖਾਦਾਂ ਤਾਂ ਹੀ ਪਾਉਣੀਆਂ ਪੈ ਰਹੀਆਂ, ਜਿਵੇਂ ਸਾਡੀ ਰਸੋਈ ਦੇ ਵਿੱਚ ਜਿਹੜਾ ਹੈਗਾ ਲੇਡੀਜ਼ ਜਿਹੜੀਆਂ ਹੈਗੀਆਂ ਉਹ ਖਾਣਾ ਪਕਾਉਂਦੀਆਂ ਨੇ, ਸਾਡੇ ਉੱਥੇ ਮਸਾਲੇ ਪਏ ਨੇ, ਦਾਲਾਂ ਪਈਆਂ ਨੇ, ਆਟਾ ਪਿਆ ਹੈ, ਪਕਾ ਕੇ ਸਾਨੂੰ ਰੋਟੀ ਦੇ।
ਜੀ।
ਜੇ ਸਾਨੂੰ ਰੋਟੀ ਬਣਾਉਣੀ ਨਾ ਆਉਂਦੀ ਹੈ ਤਾਂ ਢਾਬੇ ਤੋਂ ਰੋਟੀ ਆਏਗੀ। ਇਸ ਟਾਈਮ ਉਹ ਸਾਰਾ ਕੁਝ ਜਿਵੇਂ ਢਾਬੇ ਤੋਂ ਸਾਨੂੰ ਰੋਟੀ ਮੰਗਾਈ ਖਾਣੀ ਪੈਗੀ, ਕਿਸਾਨ ਸਾਰਾ ਕੁਝ ਪੱਕਿਆ ਪਕਾਇਆ ਖਾਦਾਂ ਜਿਹੜਾ ਹੈਗਾ ਸੋਇਲ 'ਚ ਪਾ ਰਿਹਾ ਬਾਹਰੋਂ ਲਿਆ ਕੇ।
ਜੀ।
ਜੇ ਉਹ ਮਾਈਕਰੋਜ਼ ਪੈਦਾ ਹੋ ਜਾਣਗੇ ਤਾਂ ਸਾਨੂੰ ਕੁਝ ਵੀ ਜਿਹੜਾ ਹੈਗਾ ਬਾਹਰੋਂ ਖਾਦਾਂ ਪਾਉਣ ਦੀ ਲੋੜ ਨਹੀਂ ਪਏਗੀ। ਇਸ ਕਰਕੇ ਬੈੱਡ ਸੋਇੰਗ 'ਤੇ ਆ ਜਿਓ।
ਜਦੋਂ ਅਸੀਂ ਬੈੱਡ ਸੋਇੰਗ ਤੇ ਆਵਾਂਗੇ ਤਾਂ ਜਿਹੜਾ ਮੋਇਸਚਰ ਜਾਏਗਾ ਜ਼ਮੀਨ ਦੇ ਵਿੱਚ, ਉੱਤੋਂ ਜ਼ਮੀਨ ਸੁੱਕੀ ਰਹੇਗੀ, ਕਿਉਂਕਿ ਐਟਮੋਸਫੀਅਰ ਦੇ ਵਿੱਚ ਜਿਹੜੀ ਹੈਗੀ ਹੈ ਹਵਾ ਦੇ ਵਿੱਚ 78%, 78.6% ਨਾਈਟ੍ਰੋਜਨ ਹੈ, ਤਾਂ 21% ਆਕਸੀਜਨ ਹੈ।
ਜੀ।
ਬਾਕੀ ਸਾਰੀਆਂ ਗੈਸਾਂ ਪੁਆਇੰਟਾਂ 'ਚ ਹੈ। ਦੋਨੇ ਨਾਈਟ੍ਰੋਜਨ ਤੇ ਆਕਸੀਜਨ ਜਿਹੜੀ ਹੈ ਪਲਾਂਟ ਨੂੰ ਗਰੋ ਕਰਨ ਲਈ ਲੋੜੀਂਦੀਆਂ ਨੇ।
ਜੀ।
ਤਾਂ ਜੇ ਅਸੀਂ ਮੋਇਸਚਰ ਦੇਵਾਂਗੇ, ਸਾਡਾ ਹਵਾ ਵਿੱਚ ਰਹੇਗੀ, ਤਾਂ ਸਾਨੂੰ ਖਾਦਾਂ ਦੀ ਲੋੜ ਨਹੀਂ ਪਏਗੀ। ਉਸ ਤੋਂ ਬਾਅਦ ਜਦੋਂ ਅਸੀਂ ਇਸ ਨੂੰ ਬੈੱਡ ਤੇ ਸੋਇੰਗ ਕਰਤੀ ਫਸਲਾਂ ਦੀ, ਤਾਂ ਲੋੜ ਪਏਗੀ ਸਾਨੂੰ ਮਲਚਿੰਗ ਦੀ।
ਜੀ।
ਮਲਚਿੰਗ ਜਿਹੜਾ ਹੈਗਾ ਇਸ ਟਾਈਮ ਕਿਸਾਨ ਕੋਲ ਮਲਚਿੰਗ ਹੈਗੀ ਹੈ, ਜਿੰਨਾ ਫਸਲਾਂ ਦੀ ਰਹਿੰਦ ਖੂੰਹਦ ਹੈਗੀ ਹੈ ਉਸ ਦੇ ਨਾਲ ਉੱਤੋਂ ਢੱਕਣਾ ਹੈਗਾ।
ਜੀ।
ਢੱਕਣ ਦੇ ਜਿਹੜੇ ਹੈਗੇ ਆ ਪੰਜ ਫਾਇਦੇ ਹੈਗੇ ਨੇ। ਪਹਿਲਾ ਫਾਇਦਾ ਹੈਗਾ ਉਹ ਮੋਇਸਚਰ ਰਿਟੇਨ ਹੋ ਜਾਏਗਾ, ਜਦ ਜ਼ਮੀਨ ਦੇ ਵਿੱਚ ਨਮੀ ਹੈ ਉਹ ਬਰਕਰਾਰ ਰਹੇਗੀ।
ਜੀ।
ਦੂਸਰਾ ਟੈਂਪਰੇਚਰ ਕੰਟਰੋਲ ਹੋ ਜਾਏਗਾ, ਜਦੋਂ ਜ਼ਿਆਦਾ ਗਰਮੀ ਪਏਗੀ ਤਾਂ ਵੀ ਟੈਂਪਰੇਚਰ ਠੀਕ ਰਹੇਗਾ, ਘੱਟ ਸਰਦੀ ਹੋਏਗੀ ਤਾਂ ਵੀ ਟੈਂਪਰੇਚਰ ਠੀਕ ਰਹੇਗਾ। ਤੀਸਰਾ ਜਿਹੜਾ ਕਿਸਾਨਾਂ ਨੂੰ ਇਸ ਟਾਈਮ ਮੁਸ਼ਕਲ ਆਈ ਹੈ, ਜ਼ਹਿਰ ਪਾ ਕੇ ਜਿਹੜੇ ਉਹ ਵੀਡਸ ਖਤਮ ਕਰਦੇ ਆ, ਵੀਡਸ ਜਿਹੜੇ ਹੈਗੇ ਆ ਨਹੀਂ ਹੋਣਗੇ, ਨਦੀਨ ਜਿਹੜੇ ਹੈਗੇ ਉਹ ਨਹੀਂ ਹੋਣਗੇ। ਉਸ ਤੋਂ ਬਾਅਦ ਜਿਹੜਾ ਚੌਥਾ ਫਾਇਦਾ ਹੈਗਾ ਉਹ ਮਾਈਕਰੋਬ ਜਿਹੜੇ ਜ਼ਮੀਨ 'ਚ ਅਸੀਂ ਪੈਦਾ ਕਰਦੇ ਹਾਂ ਉਹ ਡਿਵੈਲਪ ਹੋ ਜਾਣਗੇ, ਤਾਂ ਸਾਨੂੰ ਖਾਦਾਂ ਨਹੀਂ ਪਾਉਣੇ ਪੈਣਗੇ।
ਜੀ।
ਪੰਜਵਾਂ ਜਿਹੜੀ ਸਾਡੀ ਮਲਚ ਹੈਗੀ ਹੈ, ਜਿਹੜੀ ਜਿੰਨੀ ਫਸਲਾਂ ਦੀ ਰਹਿੰਦ ਖੂੰਹਦ ਦੀ ਅਸੀਂ ਮਲਚ ਕਰਾਂਗੇ ਉਹ ਗਲ ਜਾਏਗੀ। ਗਲਣ ਤੋਂ ਬਾਅਦ ਜਿਹੜਾ ਹੈਗਾ ਸਾਡੀਆਂ ਖਾਦਾਂ ਬਣ ਜਾਣਗੀਆਂ ਔਰ ਸਾਡਾ ਬਾਇਓਮਾਸ ਜੈਵਿਕ ਮਾਦਾ ਬਣ ਜਾਏਗਾ।
ਜੀ।
ਕਿਉਂਕਿ ਜ਼ਮੀਨਾਂ ਦੇ ਵਿੱਚ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਜੈਵਿਕ ਮਾਦਾ ਹੈਗਾ ਉਹ ਪੁਆਇੰਟ ਜੈਵਿਕ ਮਾਦਾ ਬਾਇਓਮਾਸ ਕਹਾਂਗਾ ਇੰਗਲਿਸ਼ ਦੇ ਵਿੱਚ, ਬਾਇਓਮਾਸ ਜਿਹੜਾ ਹੈਗਾ ਉਹ 0.25 ਹੈਗਾ, ਜਦੋਂ ਕਿ ਇਹ ਖੇਤੀ ਕਰਨ ਵਾਸਤੇ 1 ਚਾਹੀਦਾ। ਇਹ ਤਾਂ ਹੀ ਹੋਏਗਾ ਜਿਹੜੀ ਮਲਚ ਕਰੋਗੇ ਤਾਂ ਉਹ ਗਲ ਸੜ ਜਾਏਗੀ, ਤੁਹਾਡਾ ਬਾਇਓਮਾਸ ਵਧੇਗਾ।
ਜੀ।
ਬਾਇਓਮਾਸ ਤੁਹਾਡਾ ਜਿਸ ਦਿਨ 1 ਹੋ ਗਿਆ, 0.75 ਹੋ ਗਿਆ, ਉਸ ਦਿਨ ਤੁਹਾਨੂੰ ਪਾਣੀ ਵੀ ਘੱਟ ਲਾਉਣੇ ਪੈਣਗੇ, ਜ਼ਮੀਨ ਤੁਹਾਡੀ ਨਰਮ ਹੋ ਜਾਏਗੀ, ਤੁਹਾਨੂੰ ਖਾਦਾਂ ਦੀ ਵੀ ਲੋੜ ਨਹੀਂ ਪਏਗੀ।
ਜੀ।
ਕਿਸਾਨ ਵੀਰੋ ਵਾਪਸ ਆਓ, ਇਸ ਤਕਨੀਕ 'ਤੇ ਖੇਤੀ ਕਰੋ, ਪੰਜ ਤੱਤਾਂ ਅਨੁਸਾਰ ਖੇਤੀ ਕਰੋ। ਪੰਜ ਤੱਤ, ਜਿਵੇਂ ਸਾਡਾ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਹੈ, ਮਿੱਟੀ, ਹਵਾ, ਪਾਣੀ, ਆਕਾਸ਼, ਅਗਨੀ। ਮਿੱਟੀ ਦੇ ਵਿੱਚ ਅਸੀਂ ਪੈਦਾ ਹੋਏ, ਸਾਨੂੰ ਸਭ ਕੁਝ ਖਾਣ ਪੀਣ ਨੂੰ ਮਿਲਿਆ ਤਾਂ ਅਸੀਂ ਹੈਲਦੀ ਹੋਏ। ਸਾਨੂੰ ਹਵਾ ਅਤੇ ਪਾਣੀ ਦੀ ਲੋੜ ਹੈਗੀ ਹੈ, ਸਾਨੂੰ ਜਿੰਨਾ ਸਾਨੂੰ ਏਰੀਆ ਚਾਹੀਦਾ, ਆਕਾਸ਼ ਹੋ ਗਿਆ, ਸੂਰਜ ਜਿਹੜਾ ਸਾਨੂੰ ਐਨਰਜੀ ਦਿੰਦੇ। ਇਸੇ ਤਰ੍ਹਾਂ ਹੀ ਪਲਾਂਟ ਨੂੰ, ਪਲਾਂਟ ਜਿਹੜਾ ਸੋਇਲ ਦੇ ਵਿੱਚ ਪੈਦਾ ਹੋਇਆ, ਹਵਾ, ਪਾਣੀ ਅਤੇ ਅਗਨੀ ਦੇ ਨਾਲ ਉਹਨੂੰ 95% ਜਿਹੜੀ ਐਨਰਜੀ ਮਿਲੀ। ਔਰ ਆਕਾਸ਼ ਕੀ ਹੈਗਾ, ਜਿਸ 'ਤੇ ਅਸੀਂ ਕੰਮ ਨਹੀਂ ਕਰ ਰਹੇ, ਆਕਾਸ਼ ਹੈਗਾ ਬੂਟਿਆਂ ਨੂੰ ਕਿੰਨੇ ਏਰੀਏ 'ਚ ਡਿਵੈਲਪ ਹੋਣ ਦੀ ਲੋੜ ਹੈ, ਓਨਾ ਏਰੀਆ ਦਿਓ ਤਾਂ ਤੁਹਾਨੂੰ ਜਿਹੜਾ ਹੈਗਾ ਖਾਦਾਂ ਨਹੀਂ ਪਾਉਣੀਆਂ ਪੈਣਗੀਆਂ।
ਜੀ।
ਜੇ ਤੁਸੀਂ ਸੰਘਣੀ ਖੇਤੀ ਕਰੋਗੇ, ਜੋ ਕਾਰਪੋਰੇਟ ਕਰਵਾ ਰਿਹਾ ਤੁਹਾਡੇ ਤੋਂ, ਤਾਂ ਖਾਦਾਂ ਪਾਉਣੀਆਂ ਪੈਣਗੀਆਂ।
ਜੀ।
ਕਿਸਾਨ ਵੀਰੋ ਏਰੀਏ ਦੇ ਕੰਮ ਕਰੋ, ਜਿੰਨਾ ਏਰੀਆ ਕਿਸੇ ਨੂੰ ਚਾਹੀਦਾ ਓਨਾ ਏਰੀਆ ਦਿਓ, ਤੁਹਾਨੂੰ ਖਾਦਾਂ ਨਹੀਂ ਪਾਉਣੀਆਂ ਪੈਣਗੀਆਂ।
ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਬੈੱਡ ਸੋਇੰਗ ਦੀ, ਤਾਂ ਕਿ ਇੱਕ ਜਿਹੜਾ ਪਾਣੀ ਘੱਟ ਲੱਗੇ ਫਸਲਾਂ ਨੂੰ, ਪਾਣੀ ਦੀ ਵੀ ਬਚਤ ਹੋਵੇ ਤੇ ਆਪਣਾ ਜਿਹੜਾ ਮੋਇਸਚਰ ਮਿਲੇ ਫਸਲਾਂ ਨੂੰ, ਨਾ ਕਿ ਆਪਾਂ ਫਲੱਡ ਇਰੀਗੇਸ਼ਨ ਕਰਕੇ ਜਿਹੜੇ ਜ਼ਮੀਨ ਦੇ ਸਿੰਪਲ ਭਾਸ਼ਾ 'ਚ ਕਹੀਏ ਪੋਰ ਜਾਂ ਸੁਰਾਖ ਨਾ ਬੰਦ ਕਰੀਏ। ਹਵਾ ਜਿਹੜੀ ਨੀਚੇ ਤੋਂ ਜ਼ਮੀਨ 'ਚੋਂ ਵੀ ਆਉਣੀ ਆ ਜਾਂ ਉਹਦੇ ਜੈਵਿਕ ਨੇ ਬਾਇਓਮਾਸ ਆ ਜਿਹੜਾ, ਉਹ ਉਹਨੂੰ ਪ੍ਰੋਪਰ ਮਿਲਦਾ ਰਹੇ ਬੂਟੇ ਨੂੰ। ਸੋ ਇਹ ਬੈੱਡ ਤਕਨੀਕ ਦੀ ਹੋ ਗਈ। ਬੈੱਡ ਤਕਨੀਕ 'ਤੇ ਆਪਾਂ ਕਿਹੜੀਆਂ-ਕਿਹੜੀਆਂ ਫਸਲਾਂ ਜਿਹੜੀਆਂ ਆਪਾਂ ਟੋਟਲੀ ਫਸਲਾਂ ਕਿਹੜੀਆਂ-ਕਿਹੜੀਆਂ ਕਰ ਸਕਦੇ ਹਾਂ ਤੇ ਉਸ ਦੀ ਜਿਹੜਾ ਉਸ ਦਾ ਝਾੜ ਹੈ, ਆਮ ਫਸਲ ਦੇ ਡਿਫਰੈਂਸ 'ਚ ਕਿੰਨਾ ਫਰਕ ਰਹੇਗਾ ਜਾਂ ਉਹਦੀ ਆਮਦਨ ਦੂਸਰੇ ਨਾਲੋਂ ਕਿੰਨੀ ਘੱਟ ਜਾਂ ਵੱਧ ਕਿੰਨੀ ਹੋ ਸਕਦੀ ਹੈ?
ਜਿਹੜੀ ਬੈੱਡ ਸੋਇੰਗ ਹੈਗੀ ਹੈ, ਇਹ ਬਹੁਤ ਜ਼ਰੂਰੀ ਹੈ, ਸਾਰੀ ਫਸਲਾਂ ਵਾਸਤੇ ਜ਼ਰੂਰੀ ਹੈ।
ਜੀ।
ਜੇ ਬੈੱਡ ਸੋਇੰਗ ਹੋਏਗੀ ਤਾਂ ਤੁਹਾਡਾ ਜਿਹੜਾ ਹੈ ਜ਼ਮੀਨ ਦੇ ਵਿੱਚ ਹਵਾ ਰਹੇਗੀ ਔਰ ਪਲਾਂਟ ਨੂੰ ਮੋਇਸਚਰ ਚਾਹੀਦਾ ਤਾਂ ਹੀ ਮੋਇਸਚਰ ਮਿਲੇਗਾ।
ਜੀ। ਜੀ।
ਤੁਸੀਂ ਜਿੰਨੀਆਂ ਵੀ ਫਸਲਾਂ ਹੈ, ਚਾਹੇ ਤੁਸੀਂ ਕਣਕ ਹੈ, ਉਹਦੇ 'ਤੇ ਤੁਸੀਂ 4 ਤੋਂ 5 ਓੜੇ ਜਿਹੜੇ ਹੈਗੇ, 42 ਇੰਚ ਦਾ ਬੈੱਡ ਬਣਾਉਣਾ ਹੈ, ਉਹਦੇ 'ਤੇ ਤੁਸੀਂ 4 ਜਾਂ 5 ਓੜੇ ਕੱਢ ਸਕਦੇ ਜੇ।
ਜੀ। ਜੀ।
ਜੇ ਤੁਸੀਂ ਮੂੰਗੀ ਬੀਜਣੀ ਹੈ ਤਾਂ 3 ਓਰੇ ਆਉਣਗੇ।
ਜੀ।
ਜੇ ਤੁਸੀਂ ਸਰ੍ਹੋਂ ਬੀਜਣੀ ਹੈ, 2 ਆਉਣਗੇ, ਲਾਈਨਾਂ ਦੋ ਲਾਈਨਾਂ ਆਉਣਗੀਆਂ।
ਜੀ।
ਜੇ ਤੁਸੀਂ ਕਾਟਨ ਬੀਜਣੀ ਹੈ ਤਾਂ ਵੀ ਦੋ ਲਾਈਨਾਂ ਆਉਣਗੀਆਂ।
ਜੀ। ਜੀ।
ਤਾਂ ਤੁਹਾਨੂੰ ਏਰੀਏ ਦੇ ਹਿਸਾਬ 'ਤੇ ਉਸ 'ਤੇ ਜਿਹੜਾ ਬੈੱਡ ਦੇ ਉੱਤੇ ਲਾਈਨਾਂ ਆਉਣਗੀਆਂ। ਕਈ ਵਾਰੀ ਬੈੱਡ ਅਸੀਂ ਕਿਸੇ ਫਸਲ ਦੇ ਹਿਸਾਬ 'ਤੇ ਜਾਂ ਸਬਜ਼ੀਆਂ ਦੇ ਹਿਸਾਬ 'ਤੇ ਵੱਡਾ ਛੋਟਾ ਵੀ ਬਣਾ ਸਕਦੇ ਹਾਂ, ਤਾਂ ਉਸ ਹਿਸਾਬ 'ਤੇ ਤੁਸੀਂ ਬੈੱਡ ਬਣਾਉਣਾ ਹੈਗਾ। ਬੈੱਡ ਤਕਨੀਕ ਤੋਂ ਖੇਤੀ ਨਹੀਂ ਕਰੋਗੇ, ਬੈੱਡ ਤਕਨੀਕ ਤੋਂ ਬਿਨਾਂ ਪਾਣੀ ਜਿੰਨਾ ਜਿਵੇਂ ਹੇਠਾਂ ਜਾ ਰਿਹਾ ਹੈ ਤਾਂ ਪਾਣੀ ਉਸੇ ਤਰ੍ਹਾਂ ਹੀ ਜਿਹੜਾ ਹੇਠਾਂ ਜਾਂਦਾ ਰਹੇਗਾ।
ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਪਾਣੀ ਹੈ, ਪੰਜਾਬ ਜਿਹੜਾ ਮਰੂਥਲ ਬਣ ਜਾਏਗਾ। ਜੇ ਤੁਸੀਂ ਬੈੱਡ ਤਕਨੀਕ ਨਾਲ ਖੇਤੀ ਕਰੋਗੇ, ਤੁਹਾਡਾ ਪਾਣੀ ਜਿਹੜਾ ਹੈਗਾ ਉਹ 25% ਲੱਗੇਗਾ, 75% ਪਾਣੀ ਦੀ ਸੇਵਿੰਗ ਹੋਏਗੀ। ਔਰ ਜਿੱਦਣ ਪੰਜਾਬ ਪੂਰਾ ਬੈੱਡ ਸੋਇੰਗ 'ਤੇ ਕਰਨ ਲੱਗ ਗਿਆ, ਬਿਜਾਈ ਬੈੱਡ 'ਤੇ ਕਰਨ ਲੱਗ ਗਿਆ, ਤਾਂ 3 ਸਾਲਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਵਾਪਸ ਜਿਹੜਾ ਹੈਗਾ ਉਹ ਵਾਪਸ ਸਾਡਾ ਜਿਹੜਾ ਵਾਟਰ ਲੈਵਲ ਉੱਪਰ ਆ ਜਾਏਗਾ। ਜਿਹੜਾ ਪੰਜਾਬ ਇਸ ਟਾਈਮ ਪਾਣੀ ਨੂੰ ਜਿਹੜਾ ਤਰਸਣ ਜਾ ਰਿਹਾ ਹੈਗਾ, ਜੇ ਇਹੀ ਹਾਲ ਰਿਹਾ ਤਾਂ 5 ਤੋਂ 10 ਸਾਲਾਂ 'ਚ ਪਾਣੀ ਖਤਮ ਹੋ ਜਾਏਗਾ, ਪੰਜਾਬ ਮਾਰੂਥਲ ਬਣ ਜਾਏਗਾ।
ਹੂੰ। ਹੂੰ।
ਦੂਸਰਾ, ਅੱਜ ਵੀ ਸਾਡੀ ਜਿਹੜੀ ਜ਼ਮੀਨ ਹੈਗੀ ਹੈ, ਜੇ ਉਹਨੂੰ ਤੁਸੀਂ ਥੋੜ੍ਹੇ ਜਿਹੇ ਜਗ੍ਹਾ 'ਤੇ ਤੁਸੀਂ ਬੀਜ ਬੀਜ ਕੇ ਦੇਖੋ, ਤੁਸੀਂ ਦੇਖੋਗੇ 15-20 ਦਿਨਾਂ ਬਾਅਦ ਬੀਜ ਉੱਗੇਗਾ ਜ਼ਰੂਰ, ਲੇਕਿਨ ਸੜ ਜਾਏਗਾ, ਕਿਉਂਕਿ ਸਾਡੀ ਜ਼ਮੀਨ ਜਿਹੜੀਆਂ ਬੰਜਰਾਂ ਬਣ ਚੁੱਕੀਆਂ, ਪਰ ਅਸੀਂ ਖਾਦਾਂ ਪਾ ਪਾ ਕੇ ਗੁਜ਼ਾਰਾ ਕਰ ਰਹੇ ਹਾਂ।
ਹੂੰ।
ਇਹ ਜਿਹੜਾ ਹੈਗਾ ਅਸੀਂ ਇਹਨੂੰ ਘਟਾ ਕੇ ਹੌਲੀ ਹੌਲੀ ਪਹਿਲਾਂ ਖਾਦਾਂ ਘਟਾ ਕੇ ਜਿਹੜਾ ਉਹ 3 ਸਾਲਾਂ ਦੇ ਵਿੱਚ ਅਸੀਂ ਵਾਪਸ ਆ ਜਾਈਏ। ਤਾਂ ਜਿਹੜਾ ਅਸੀਂ ਜ਼ਿਆਦਾ ਖਾਦਾਂ ਪਾ ਰਹੇ ਹਾਂ, ਉਹਦੀ ਬਜਾਏ ਥੋੜ੍ਹੀਆਂ ਜਿਹੀਆਂ ਜ਼ਮੀਨ ਵਿੱਚ ਖਾਦਾਂ ਪਾ ਕੇ, ਜਿਹਦੇ 'ਚ ਪਲਾਂਟ ਇੱਕ ਤਰ੍ਹਾਂ ਉੱਗੇ ਤੇ ਗਰੋ ਕਰੇ। ਬਾਅਦ ਦੇ ਵਿੱਚ ਜਿਹੜੀ ਤਕਨੀਕ ਹੈਗੀ ਹੈ, ਤੁਸੀਂ ਜਿਹੜਾ ਹੈਗਾ ਪਲਾਂਟ ਨੂੰ ਡਾਇਰੈਕਟ ਜਿਹੜਾ ਹੈਗਾ ਸਪਰੇਅ ਨਾਲ ਖਾਦਾਂ ਦੇਣੀ ਹੈ।
ਜੀ।
ਇੱਕ ਸਪਰੇਅ ਮੰਨ ਲਓ ਇੱਕ ਫਸਲ ਵਾਸਤੇ ਤੁਸੀਂ 6 ਵਾਰੀ ਸਪਰੇਅ ਕਰਦੇ ਜੇ ਉਹਨੂੰ ਉਗਾਉਣ ਵਾਸਤੇ, ਤਾਂ ਜੇ ਤੁਸੀਂ 5 ਕਿਲੋ ਇੱਕ ਵਾਰੀ ਸਪਰੇਅ ਕਰਦੇ ਤਾਂ ਤੁਹਾਡੇ 30 ਕਿਲੋ ਖਾਦਾਂ ਦੇ ਨਾਲ ਤੁਹਾਡੀ ਫਸਲ ਪੱਕ ਜਾਏਗੀ। ਉਹ ਤੁਹਾਡੇ ਬਿਲਕੁਲ ਝਾੜ 'ਚ ਫਰਕ ਨਹੀਂ ਪਏਗਾ ਜੇ ਤੁਸੀਂ ਸਪਰੇਅ ਟੈਕਨੀਕ 'ਤੇ ਆ ਜਾਓਗੇ। ਇਸ ਵਾਸਤੇ ਜਿਹੜਾ ਸੋਇਲ ਨੂੰ ਬਚਾਉਣ ਦੀ ਲੋੜ ਹੈ, ਤਾਂ ਸਾਡੇ ਹੈਲਥ ਨੂੰ ਬਚਾਉਣ ਦੀ ਲੋੜ ਹੈ, ਪਾਣੀ ਨੂੰ ਬਚਾਉਣ ਦੀ ਲੋੜ ਹੈ। ਇਸ ਤਕਨੀਕ 'ਤੇ ਆ ਜਾਵਾਂਗੇ ਤਾਂ ਪਾਣੀ ਵੀ ਬਚੇਗਾ, ਹੈਲਥ ਵੀ ਠੀਕ ਹੋ ਜਾਏਗੀ, ਜ਼ਮੀਨ ਵੀ ਬਚ ਜਾਏਗੀ, ਸਾਰਾ ਪੰਜਾਬ ਜਿਹੜਾ ਖੁਸ਼ਹਾਲ ਹੋ ਜਾਏਗਾ, ਆਮਦਨ ਵੀ ਸਾਡੀ ਵਧੇਗੀ।
ਜੀ। ਸੋ ਗੱਲ ਇੱਕ ਜਿਹੜਾ ਮੇਨ ਕਿਸਾਨ ਦਾ ਲਾ ਲਈਏ ਜਾਂ ਫਾਰਮਰ ਦਾ ਲਾ ਲਈਏ, ਉਹ ਇੱਕ ਕੁਐਸਚਨ ਆਮਦਨ 'ਤੇ ਹੀ ਆ ਜਾਂਦਾ। ਜੇਕਰ ਆਪਾਂ ਗੱਲ ਕਰੀਏ ਆਮਦਨ ਦੀ, ਇੱਕ ਏਕੜ ਦੇ ਵਿੱਚੋਂ ਬੰਦਾ organic ਖੇਤੀ ਕਰਕੇ ਰਵਾਇਤੀ ਖੇਤੀ ਨਾਲੋਂ ਆਮਦਨ ਉਸ ਦੇ ਲੈਵਲ ਦੀ ਲਿਆ ਸਕਦਾ?
ਬਿਲਕੁਲ ਲਿਆ ਸਕਦਾ ਜੇ ਕਿਸਾਨ ਮਿਹਨਤ ਕਰੇ, ਕਿਉਂਕਿ ਅੱਜ ਕਿਸਾਨ ਮਿਹਨਤ ਕਰਨਾ ਛੱਡ ਗਿਆ।
ਜੀ।
ਪਹਿਲਾਂ ਕਿਸਾਨ ਜਿਹੜਾ ਹੈਗਾ ਸੀ ਉਹ ਆਪਣਾ ਤੁਰ ਕੇ ਖੇਤ ਆਉਂਦਾ ਸੀ, ਫਿਰ ਸਾਈਕਲ 'ਤੇ ਆਉਣ ਲੱਗ ਗਿਆ, ਹੁਣ ਮੋਟਰਸਾਈਕਲ 'ਤੇ, ਕਾਰ 'ਤੇ ਆਉਂਦਾ ਹੈ, ਗੇੜਾ ਮਾਰ ਕੇ ਚਲਾ ਜਾਂਦਾ।
ਜੀ। ਜੀ।
ਇਹਦੇ 'ਚ ਕੋਈ ਸ਼ੱਕ ਨਹੀਂ, ਜਿਹੜੀ ਕਮਰਸ਼ੀਅਲ ਖੇਤੀ ਕਰ ਰਿਹਾ, ਕੈਮੀਕਲ ਖੇਤੀ ਕਰ ਰਿਹਾ, ਇਹ ਕਰਨੀ ਸੌਖੀ ਹੈਗੀ ਹੈ।
ਜੀ।
ਪਰ ਲੇਕਿਨ ਜੇ ਤੁਸੀਂ ਜੈਵਿਕ ਖੇਤੀ ਕਰਨੀ ਹੈ, ਕੁਦਰਤੀ ਖੇਤੀ ਕਰਨੀ ਹੈ, ਤਾਂ ਤੁਹਾਨੂੰ ਜਿਹੜਾ ਹੈਗਾ ਜੁੜਨਾ ਪਏਗਾ, ਤੁਹਾਨੂੰ ਮਿਹਨਤ ਵੀ ਕਰਨੀ ਪਏਗੀ, ਤੁਹਾਡੀ ਆਮਦਨ ਘਟੇਗੀ ਨਹੀਂ। ਜੇ ਤੁਸੀਂ ਆਪਣੇ ਹੱਥੀਂ ਕੰਮ ਕਰੋਗੇ ਜਾਂ ਕੋਲ ਖੜ੍ਹ ਕੇ ਸਾਰਾ ਕੰਮ ਕਰਾਓਗੇ ਤਾਂ ਤੁਹਾਡਾ ਆਮਦਨ ਵਧੇਗੀ, ਘਟੇਗੀ ਨਹੀਂ। ਘਟੂਗੀ ਉਦੋਂ ਜਦੋਂ ਤੁਸੀਂ ਸਮਾਂ ਨਹੀਂ ਦਿਓਗੇ। ਜਿਵੇਂ ਹੁਣ ਤੁਸੀਂ ਆਉਂਦੇ ਜੇ ਕਾਰ 'ਤੇ ਗੇੜਾ ਮਾਰ ਕੇ ਚਲੇ ਜਾਂਦੇ, ਇਹ ਖੇਤੀ ਇਸ ਤਰ੍ਹਾਂ ਨਹੀਂ ਹੋਏਗੀ। ਸਾਨੂੰ ਜੁੜਨਾ ਪਏਗਾ ਜ਼ਮੀਨ ਨਾਲ, ਆਪਣੀ ਸਿਹਤ ਨੂੰ ਬਚਾਉਣ ਵਾਸਤੇ ਸਾਨੂੰ ਉਪਰਾਲੇ ਕਰਨੇ ਪੈਣਗੇ ਕਿਸਾਨ। ਔਰ ਉਹ ਕੋਈ ਸਮਾਂ ਦੂਰ ਨਹੀਂ ਜਿੱਦਣ ਕਿਸਾਨ ਜੈਵਿਕ ਖੇਤੀ ਕਰਨ ਲੱਗ ਗਿਆ ਔਰ ਸਰਕਾਰ ਇਹ ਸਾਰੀ ਜਿਹੜੀ ਸਾਡੀ ਜਿਣਸ ਹੈਗੀ ਹੈ, ਉਹ ਸਾਡਾ ਅਨਾਜ ਹੈਗਾ, ਸਾਡੀਆਂ ਸਬਜ਼ੀਆਂ ਹੈਗੀਆਂ, ਐਕਸਪੋਰਟ ਹੋਣਗੀਆਂ ਅਤੇ ਕਿਸਾਨ ਜਿਹੜਾ ਹੈਗਾ ਉਹ ਖੁਸ਼ਹਾਲ ਹੋਏਗਾ। ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਵੀ ਜਿਹੜੀ ਇਸ ਟਾਈਮ ਬਾਜ਼ਾਰ ਦੇ ਵਿੱਚ MP ਦੀ ਕਣਕ ਆਉਂਦੀ ਹੈਗੀ ਕਈ ਸਾਲਾਂ ਤੋਂ, ਉਹ ਨਕਲੀ MP ਦੀ ਕਣਕ ਆ ਰਹੀ ਹੈਗੀ ਹੈ, ਜਦੋਂ ਕਿ 6000 ਰੁਪਈਆ ਕੁਇੰਟਲ ਦਾ ਰੇਟ ਜਿਹੜਾ ਹੈਗਾ ਸ਼ਰਬਤੀ ਕਣਕ ਦਾ MP ਦੇ ਵਿੱਚ ਹੈਗਾ, ਪਰ ਲੇਕਿਨ ਇੱਥੇ ਸਾਨੂੰ ਬਾਜ਼ਾਰਾਂ ਵਿੱਚ 3500 ਰੁਪਏ ਦੀ ਮਿਲ ਰਹੀ ਹੈ, ਉਹ ਨਕਲੀ ਹੈਗੀ ਹੈ।
ਜੀ। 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 ਜੀ।
ਉਹ ਤਾਂ ਮੇਰੀ ਉੱਥੋਂ ਕਣਕ ਅਵੇਲੇਬਲ ਹੀ ਨਹੀਂ ਹੈਗੀ, ਕਿਉਂਕਿ ਜਿੰਨੀ ਕਣਕ ਜਿਹੜੀ ਸ਼ਰਬਤੀ ਹੈਗੀ ਹੈ, organic ਹੈਗੀ ਹੈ, ਉਹ ਸਾਰੀ ਅਰਬ ਕੰਟਰੀ ਨੂੰ ਜਾ ਰਹੀ ਹੈ।
ਜੀ। ਅੱਛਾ ਜੀ।
ਕਿਉਂਕਿ ਉੱਥੇ ਅਰਬ ਕੰਟਰੀ ਦੇ ਵਿੱਚ ਮੈਂ ਖੁਦ ਵੀ ਜਾ ਕੇ ਆਇਆ, ਉੱਥੇ ਜਿਹੜਾ ਕਣਕ ਦਾ, ਸ਼ਰਬਤੀ ਕਣਕ ਦਾ ਰੇਟ ਹੈ ਉਹ 20,000 ਰੁਪਏ ਕੁਇੰਟਲ ਹੈਗਾ।
ਅੱਛਾ ਜੀ।
ਤਾਂ ਇੱਥੇ ਜਿਹੜਾ ਵਪਾਰੀ ਹੈਗਾ ਉਹ ਕਿਸਾਨਾਂ ਤੋਂ ਕਣਕ ਲੈ ਕੇ ਸਾਰੇ ਖਰਚੇ ਕਰਕੇ, ਉਹਦੇ ਟੈਸਟਿੰਗ ਕਰਕੇ, 10,000 ਰੁਪਇਆ ਖਰਚਾ ਕਰਕੇ ਉੱਥੇ ਜਾ ਕੇ 20,000 ਦੀ ਵੇਚਦਾ, ਚੰਗਾ ਮੁਨਾਫਾ ਕਮਾ ਰਿਹਾ।
ਡਬਲ ਮਤਲਬ
ਜਦੋਂ ਕਿਸਾਨ ਸਿੱਧੀ ਵੇਚਣ ਲੱਗ ਜਾਏਗਾ ਤਾਂ ਕਿਸਾਨ ਦੀ ਜਿਹੜੀ ਉਹ 6,000 ਵਾਲੀ ਹੈਗੀ ਹੈ, ਉਸ ਦੇ ਵੀ ਉਹਨੂੰ ਵੀ 20,000 ਮਿਲਣ ਆ ਜਾਏਗਾ। ਜੇ ਉਹਦੇ 5,000 ਖਰਚਾ ਵੀ ਆ ਜਾਏਗਾ, ਫਿਰ ਵੀ 15 ਮਿਲੇਗਾ, ਤਾਂ ਉਹਨੂੰ ਡਬਲ ਫਿਰ ਵੀ ਮਿਲੇਗਾ। ਇਹ ਹਾਲੇ ਸਿੱਧੇ ਜਿਹੜਾ ਹੈਗਾ ਸਾਨੂੰ ਬਾਹਰ ਆਪਦਾ ਸਭ ਕੁਝ ਆਪ ਵਪਾਰ ਕਰਨ ਦੀ ਲੋੜ ਹੈ। ਜਿੱਦਣ ਕਿਸਾਨ ਵਪਾਰੀ ਵੀ ਬਣ ਗਿਆ, ਆਪਣੀਆਂ ਸਾਰੇ ਇੱਥੇ ਸਾਡੇ ਉਦਯੋਗ ਲੱਗਣੇ ਚਾਹੀਦੇ ਆ, ਉਹ ਖੇਤੀ ਆਧਾਰਿਤ ਲੱਗਣੇ ਚਾਹੀਦੇ ਆ, ਕਿਸਾਨਾਂ ਦੀ ਆਮਦਨ ਵਧੇਗੀ, ਬਚੇਗਾ।
ਜੀ।
ਔਰ ਜੇ ਪੰਜਾਬ ਬਚੇਗਾ ਤਾਂ ਹੀ ਹਿੰਦੁਸਤਾਨ ਬਚੇਗਾ, ਕਿਉਂਕਿ ਜਿਹੜਾ ਪੰਜਾਬ ਉਹ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ।
ਸੋ ਇੱਕ ਗੱਲ ਕਰ ਰਹੇ ਸੀ ਸੰਧੂ ਸਾਹਿਬ, ਇਹ ਜਿਹੜਾ ਤੁਸੀਂ ਨੇ ਕਿੰਨਾ ਏਰੀਆ ਜੀ ਇਸ ਦੇ ਵਿੱਚ?
2 ਏਕੜ।
2 ਏਕੜ ਦੇ ਵਿੱਚ।
ਹਾਂ।
ਇਹ ਕਿਸ ਪਰਪਸ ਲਈ ਤੁਸੀਂ ਜਿਹੜਾ ਲਗਾਇਆ?
ਇਹਦੇ ਦੋ ਪਹਿਲਾ ਪਰਪਸ ਤਾਂ ਇਨਵਾਇਰਨਮੈਂਟ ਨੂੰ ਬਚਾਉਣਾ ਹੈਗਾ।
ਜੀ।
ਅੱਜ ਪੰਜਾਬ ਦੇ ਵਿੱਚ ਜਿਹੜਾ ਹੈਗਾ 3% ਜਿਹੜਾ ਹੈਗਾ ਉਹ ਫੋਰੈਸਟ ਏਰੀਆ, ਜਦੋਂ ਕਿ 30% ਹੋਣਾ ਚਾਹੀਦਾ।
ਜੀ। ਜੀ।
ਜੇ ਅੱਜ ਬਰਸਾਤ ਦੇ ਅਨਈਵਨ ਬਰਸਾਤ ਹੋ ਰਹੀ ਹੈ, ਬਰਸਾਤ ਘੱਟ ਹੋ ਰਹੀ ਹੈ, ਉਹਦਾ ਕਾਰਨ ਹੀ ਫੋਰੈਸਟ ਦਾ ਨਾ ਹੋਣਾ, ਦਰਖਤਾਂ ਦਾ ਨਾ ਹੋਣਾ।
ਜੀ।
ਔਰ ਸਾਨੂੰ ਜਿਹੜੀ ਸ਼ੁੱਧ ਹਵਾ ਜਿਹੜੀ ਹੈਗੀ ਹੈ ਉਹ ਵੀ ਦਰਖਤਾਂ ਤੋਂ ਮਿਲਦੀ ਹੈ।
ਜੀ
ਸਾਨੂੰ ਇਸ ਚੀਜ਼ ਦਾ ਅਸੀਂ ਕਦੀ ਸੋਚਦੇ ਨਹੀਂ ਸਾਨੂੰ ਹਵਾ ਕਿੱਥੋਂ ਮਿਲ ਰਹੀ ਹੈ।
ਜੀ।
ਇਸ ਵਾਸਤੇ ਜਿਹੜੀ ਹੈਗੀ ਹੈ ਮੈਂ ਬਰਮਾ ਡੇਕ ਲਾਈਆਂ ਹੈਗੀਆਂ, ਦੇਹਰਾਦੂਨ ਜਿਹੜਾ ਫੋਰੈਸਟ ਇੰਸਟੀਚਿਊਟ ਉੱਥੋਂ ਮੰਗਵਾ ਕੇ, ਇਹਦੇ ਨਾਲ ਮੈਨੂੰ ਇੱਕ ਚੰਗੀ ਲੱਕੜੀ ਵੀ ਮਿਲੇਗੀ ਔਰ ਮੈਨੂੰ ਚੰਗਾ ਵਾਤਾਵਰਨ ਵੀ ਮਿਲ ਰਿਹਾ ਹੈਗਾ।
ਜੀ ਜੀ।
ਮੈਨੂੰ ਇਹਦੇ ਹੇਠਾਂ, ਮੈਂ ਇਹਦੇ ਹੇਠਾਂ ਹਲਦੀ ਵੀ ਬੀਜ ਸਕਦਾ, ਮੈਂ ਆਪਦੇ ਪਸ਼ੂਆਂ ਦੀ ਇਹ ਚਰਾਂਦ ਵੀ ਬਣਾਈ ਹੋਈ ਹੈ।
ਜੀ ਜੀ।
ਇਹਦੇ ਮੇਰੇ ਮਲਟੀਪਰਪਜ਼ ਮੈਨੂੰ ਬਹੁਤ ਫਾਇਦਾ ਹੋ ਰਿਹਾ। ਔਰ ਜੇ ਇਹ ਵੀ ਗਰਮੀ 'ਚ ਮੈਂ ਦੇਖਿਆ ਹੈਗਾ, ਜੇ ਬਾਹਰ 45 ਡਿਗਰੀ ਟੈਂਪਰੇਚਰ ਹੋ ਜਾਂਦਾ ਤਾਂ ਅਸੀਂ ਦਰਖਤਾਂ ਹੇਠਾਂ ਬੈਠਦੇ, ਸਾਡੇ ਜਿਹੜਾ ਉਹ 5 ਡਿਗਰੀ ਟੈਂਪਰੇਚਰ ਘੱਟ ਆਉਂਦਾ। ਇਹ ਸਾਡੇ ਇੱਥੇ ਮੇਰੇ ਫਾਰਮ ਹਾਊਸ 'ਤੇ ਜਿਹੜੇ ਹੈਗੇ ਆ, ਜ਼ਿਆਦਾ ਫੋਰੈਸਟਰੀ ਹੋਣ ਕਰਕੇ, ਦਰਖਤ ਹੋਣ ਕਰਕੇ ਜਿਹੜਾ ਸਾਨੂੰ ਬਹੁਤ ਫਾਇਦਾ ਹੋ ਰਿਹਾ।
ਜੀ। ਸੋ ਇਹ ਸਨ ਸਰਦਾਰ ਇਕਬਾਲ ਸਿੰਘ ਸੰਧੂ ਸਾਹਿਬ, ਜਿਹੜੇ ਪਿਛਲੇ 10 ਸਾਲਾਂ ਤੋਂ ਇਸ ਜੈਵਿਕ ਖੇਤੀ ਦੇ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੇ ਕਿਸਾਨਾਂ ਨੂੰ ਟ੍ਰੇਨ ਵੀ ਕਰ ਚੁੱਕੇ ਨੇ ਤੇ ਟ੍ਰੇਨਿੰਗ ਵੀ ਦੇ ਰਹੇ ਨੇ। ਸੋ ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲ ਵੀ ਸਕਦੇ ਹੋ। ਇਹਨਾਂ ਕੋਲ ਬਹੁਤ ਜਿਹੜਾ ਗਿਆਨ ਹੈ ਖੇਤੀ ਦੇ ਲਈ ਉਹ ਹੈ ਤੇ ਤੁਸੀਂ ਇਹ ਗਿਆਨ ਵੀ ਪ੍ਰਾਪਤ ਕਰ ਸਕਦੇ ਹੋ ਕਿਵੇਂ ਆਪਾਂ ਰਸਾਇਣਿਕ ਖੇਤੀ ਨੂੰ ਛੱਡ ਕੇ ਜੈਵਿਕ ਖੇਤੀ ਵੱਲ ਆ ਸਕਦੇ ਹਾਂ, ਤਾਂ ਕਿ 2 ਜਾਂ 3 ਸਾਲਾਂ ਦੇ ਵਿੱਚ ਹੌਲੀ-ਹੌਲੀ ਆਪਾਂ ਜ਼ਹਿਰ ਮੁਕਤ ਖੇਤੀ ਕਰ ਲਈਏ, organic ਖੇਤੀ ਕਰ ਲਈਏ ਤੇ ਹੌਲੀ-ਹੌਲੀ ਉਸ ਨੂੰ ਪ੍ਰੋਫਿਟੇਬਲ ਵੀ ਬਣਾ ਲਈਏ। ਇਹ ਨਹੀਂ ਕਿ ਇਹ ਸਿਰਫ ਸਿਹਤ ਲਈ ਹੈ, ਇਹ ਸਿਹਤ ਦੇ ਨਾਲ ਨਾਲ ਆਪਾਂ ਨੂੰ ਚੰਗਾ ਵਪਾਰ ਵੀ ਦੇਵੇਗੀ। ਸੋ ਕਿਸਾਨ ਵੀਰੋ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਅੱਗੇ ਤੋਂ ਇੰਨੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਜਿਹੜੀ ਪੁੱਜ ਸਕੇ। ਸੋ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੁੜੇ ਰਹੋ Jagatjit group ਦੇ ਨਾਲ।
Thank you very much.